ਪਿਆਰੇ ਬੱਚਿਓ, ਅੱਜ ਮੈਂ ਮਾਂ ਬੋਲੀ ਬਾਰੇ ਬੋਲਣਾ ਚਾਹਾਂਗੀ ਕੁਝ। ਮਾਂ ਬੋਲੀ ਦਾ ਅਰਥ ਉਹ ਬੋਲੀ ਹੈ ਜਿਹੜੀ ਵਿਰਸੇ ਵਿੱਚ ਹਰ ਇੱਕ ਨੂੰ ਆਪਣੀ ਮਾਂ ਤੋਂ ਮਿਲੀ ਹੁੰਦੀ ਹੈ। ਇਸ ਬੋਲੀ ਨਾਲ ਹਰ ਇੱਕ ਦਾ ਸੰਬੰਧ ਬਚਪਨ ਵਿੱਚ ਹੀ ਬਣ ਜਾਂਦਾ ਹੈ। ਮਾਂ ਬੋਲੀ ਵਿੱਚ ਹੀ ਅਸੀਂ ਆਪਣੇ ਵਿਚਾਰਾਂ ਦਾ ਖੁੱਲ੍ਹਾ ਪ੍ਰਗਟਾਵਾ ਕਰ ਸਕਦੇ ਹਾਂ। ਮਾਂ ਬੋਲੀ ਦੇ ਵਿਕਾਸ ਨਾਲ ਹੀ ਦੇਸ਼ ਅਤੇ ਸੰਸਾਰ ਦਾ ਵਿਕਾਸ ਹੋ ਸਕਦਾ ਹੈ। ਮਾਂ ਬੋਲੀ ਸਾਨੂੰ ਵਿਰਸੇ ਵਿੱਚ ਮਿਲੀ ਹੁੰਦੀ ਹੈ, ਜੋ ਅਸੀਂ ਆਪਣੀ ਮਾਂ ਤੋਂ ਬਚਪਨ ਤੋਂ ਹੀ ਸਿੱਖ ਜਾਂਦੇ ਹਾਂ, ਉਸਨੂੰ ਮਾਂ ਬੋਲੀ ਕਿਹਾ ਜਾਂਦਾ ਹੈ। ਮਾਤ ਭਾਸ਼ਾ ਕਿਸੇ ਵੀ ਦੇਸ਼ ਦਾ ਵਿਰਸਾ ਹੁੰਦੀ ਹੈ। ਇਸ ਬੋਲੀ ਨਾਲ ਹੀ ਅਸੀਂ ਕਿਸੇ ਖੇਤਰ ਦੀ ਸੱਭਿਅਤਾ ਅਤੇ ਸੱਭਿਆਚਾਰ ਦਾ ਅੰਦਾਜ਼ਾ ਸਹਿਜੇ ਹੀ ਲਗਾ ਸਕਦੇ ਹਾਂ। ਇਸ ਰਾਹੀਂ ਅਸੀਂ ਜੋ ਵੀ ਗਿਆਨ ਪ੍ਰਾਪਤ ਕਰਦੇ ਹਾਂ, ਉਹ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ। ਜਿਸ ਨੂੰ ਮਾਂ ਬੋਲੀ ਦਾ ਪੂਰਨ ਗਿਆਨ ਹੁੰਦਾ ਹੈ, ਉਸਨੂੰ ਬੋਲੀ ਦੇ ਸ਼ਬਦ, ਅਖਾਣ, ਮੁਹਾਵਰੇ ਆਦਿ ਸਹਿਜੇ ਹੀ ਯਾਦ ਹੋ ਜਾਂਦੇ ਹਨ। ਅਸੀਂ ਮਾਂ ਬੋਲੀ ਨੂੰ ਆਪਣੇ ਨਾਲੋਂ ਕਦੇ ਵੀ ਵੱਖ ਨਹੀਂ ਕਰ ਸਕਦੇ। ਅਸੀਂ ਆਪਣੀ ਮਾਂ ਬੋਲੀ ਨੂੰ ਸਿੱਖਿਆ ਦੇ ਖੇਤਰ ਵਿੱਚ ਸ਼ਾਮਲ ਕਰਕੇ ਕੌਮ ਦਾ ਵਿਕਾਸ ਕਰ ਸਕਦੇ ਹਾਂ। ਕਈ ਮੁਲਕਾਂ ਵਿੱਚ ਮਾਂ ਬੋਲੀ ਕਿਸੇ ਖਾਸ ਲੋਕ ਸਮੂਹ ਦੀ ਬੋਲੀ ਨੂੰ ਹੀ ਕਿਹਾ ਜਾਂਦਾ ਹੈ। ਕਦੇ-ਕਦੇ ਮਾਤ ਭਾਸ਼ਾ ਜਾਂ ਮਾਂ ਦੀ ਭਾਸ਼ਾ ਦੀ ਵਰਤੋਂ ਉਸ ਭਾਸ਼ਾ ਲਈ ਕੀਤੀ ਜਾਂਦੀ ਹੈ ਜੋ ਇੱਕ ਵਿਅਕਤੀ ਨੇ ਘਰ ਵਿੱਚ ਆਮ ਤੌਰ 'ਤੇ ਆਪਣੇ ਮਾਤਾ ਪਿਤਾ ਤੋਂ ਬੱਚੇ ਦੇ ਤੌਰ 'ਤੇ ਸਿੱਖੀ ਹੁੰਦੀ ਹੈ। ਮਾਂ ਬੋਲੀ ਤੋਂ ਬਿਨਾਂ ਜੋ ਬੋਲੀ ਇਨਸਾਨ ਬੋਲਦਾ ਹੈ, ਉਸਨੂੰ ਦੂਜੀ ਭਾਸ਼ਾ ਆਖਦੇ ਹਨ। ਅਸਲ ਵਿੱਚ ਮਾਤ ਭਾਸ਼ਾ ਮਨੁੱਖ ਦੀ ਪਛਾਣ ਹੈ ਅਤੇ ਉਸਦੀ ਹੋਂਦ ਅਤੇ ਉਸਦੇ ਜਿਉਂਦੇ ਰਹਿਣ ਦੀ ਗਵਾਹੀ ਹੈ। ਜਿਸ ਭਾਸ਼ਾ ਰਾਹੀਂ ਸਾਡੀ ਸੋਚਣੀ ਗਤੀਸ਼ੀਲ ਹੁੰਦੀ ਹੈ ਅਤੇ ਜਿਸ ਭਾਸ਼ਾ ਵਿੱਚ ਅਸੀਂ ਸੁਪਨੇ ਲੈਂਦੇ ਹਾਂ, ਉਹ ਹੀ ਮੂਲ ਰੂਪ ਵਿੱਚ ਸਾਡੀ ਮਾਂ ਬੋਲੀ ਹੈ ਅਤੇ ਇਹੋ ਮਾਂ ਬੋਲੀ ਮਨੁੱਖ ਦੇ ਜਨਮ ਤੋਂ ਲੈ ਕੇ ਮੌਤ ਤੱਕ ਨਾਲ ਹੀ ਵਿਚਰਦੀ ਹੈ। ਮਨੁੱਖ ਇਸ ਰਾਹੀਂ ਆਪਣੇ ਮਨ ਦੇ ਵਲਵਲਿਆਂ, ਜਜ਼ਬਾਤਾਂ ਅਤੇ ਅਹਿਸਾਸਾਂ ਦਾ ਪ੍ਰਗਟਾਵਾ ਕਰਦਾ ਹੈ। ਮੈਂ ਇੱਕ ਕਵਿਤਾ ਗਾਉਣਾ ਚਾਹਾਂਗੀ ਮਾਂ ਬੋਲੀ 'ਤੇ। ਭੁੱਲ ਨਾ ਜਾਇਓ ਆਪਣੀ ਮਾਂ ਬੋਲੀ ਨੂੰ, ਮਾਂ ਬੋਲੀ 'ਤੇ ਮਾਣ ਹੈ ਸਾਨੂੰ। ਜਨਮ ਹੈ ਜਿਸ ਵਿੱਚ ਲਿਆ, ਸੁਣਿਆ ਅੱਜ ਕੱਲ੍ਹ ਹੈ ਇਸ 'ਤੇ ਥੋੜ੍ਹਾ ਅੰਧੇਰ ਜਿਹਾ ਪਿਆ। ਲੁਕਦੀ ਜਾਂਦੀ ਅੱਜ ਕੱਲ੍ਹ ਉਹ ਤਾਂ, ਜੋ ਹੁੰਦੀ ਸੀ ਸਤਿਕਾਰ ਦੀ ਬੋਲੀ। ਭੁੱਲ ਨਾ ਜਾਇਓ ਯਾਰੋ ਆਪਣੀ ਮਾਂ ਬੋਲੀ, ਭੁੱਲ ਨਾ ਜਾਇਓ ਯਾਰੋ ਆਪਣੀ ਮਾਂ ਬੋਲੀ।